ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਬਿਰਕ, ਜ਼ਿਲ੍ਹਾ ਲੁਧਿਆਣਾ ਵਿਖੇ। ਕਿਤਾਬ ਦੇ ਵਿੱਚ ਇੱਕ ਜਗ੍ਹਾ ਤੇ ਲਿਖਿਆ ਸੀ ਵੀ ਭਾਈ ਨੱਥਾ ਸਿੰਘ ਜੀ ਇਸ ਸਥਾਨ ਤੇ ਸੇਵਾ ਕਰਦੇ ਸੀ।
ਇੱਥੇ ਗੁਰੂ ਸਾਹਿਬ ਆਏ ਨੇ ਅਤੇ ਇੱਥੇ ਇੱਕ ਫਲਾਹੀ ਦਾ ਦਰਖਤ ਹੁੰਦਾ ਸੀਗਾ ਅਤੇ ਉਹ ਫਲਾਹੀ ਦੇ ਨਾਲ ਉਹਨਾਂ ਨੇ ਕੋੜਾ ਬੰਨ੍ਹਿਆ, ਆਰਾਮ ਕੀਤਾ।
ਜੀ। ਅੱਛਾ ਜੀ। ਇੱਕ ਉਹ ਲੋਕ ਨੇ ਜਿਹੜੇ ਗੁਰੂ ਸਾਹਿਬਾਂ ਦੀਆਂ ਨਿਸ਼ਾਨੀਆਂ ਨੂੰ ਪੱਟ-ਪੱਟ ਕੇ ਸਿੱਟੀ ਜਾਂਦੇ ਆ ਜਾਂ ਸਾੜੀ ਜਾਂਦੇ ਆ ਜਾਂ ਖਤਮ ਕਰੀ ਜਾਂਦੇ ਆ, ਪਰ ਇਸ ਨਗਰ ਨਿਵਾਸੀਆਂ ਦਾ ਉਪਰਾਲਾ ਦੇਖੋ।
ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਸੁਣਿਆ ਸੀ ਵੀ ਜਿਸ ਸਥਾਨ ਤੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਉੱਥੇ ਪਹਿਲੋਂ ਇੱਕ ਮਠ ਬਣਿਆ ਹੁੰਦਾ ਸੀ ਮੰਜੀ ਸਾਹਿਬ ਦੇ ਰੂਪ 'ਚ ਹੀ ਆਪਾਂ ਕਹਿ ਦਈਏ।
ਜੀ, ਅੱਛਾ ਜੀ, ਅੱਛਾ ਜੀ। ਬਾਕੀ ਪਿੰਡਾਂ ਦੇ ਵਿੱਚ ਗੁਰਦੁਆਰੇ ਹੁੰਦੇ ਆ ਆਪਣੀਆਂ ਪੱਤੀਆਂ ਦੇ ਨਾਂ ਤੇ ਜਾਂ ਆਪਣੀ ਜਾਤ ਦੇ ਨਾਂ ਦੇ ਉੱਤੇ ਗੁਰਦੁਆਰੇ ਬਣੇ ਹੁੰਦੇ ਹੈਗੇ ਆ, ਪਰ ਇਸ ਪਿੰਡ ਇੱਕੋ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਤਰ੍ਹਾਂ ਇਹ ਭਾਈ ਸਾਹਿਬ ਜੀ ਸਾਨੂੰ ਦੱਸ ਰਹੇ ਹਨ।
ਇਹ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੀਆਂ ਨੀਹਾਂ ਪੁੱਟਣ ਲੱਗੇ ਆ ਜੀ, ਉਦੋਂ ਇਹ ਸਾਨੂੰ ਥੱਲਿਓਂ ਮਿਲਿਆ ਸੀਗਾ।
ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਅੱਜ ਦਾਸ ਪਹੁੰਚਿਆ ਹੈ ਗੁਰਦੁਆਰਾ ਮੰਜੀ ਸਾਹਿਬ, ਪਾਤਸ਼ਾਹੀ ਛੇਵੀਂ, ਪਿੰਡ ਬਿਰਕ, ਜ਼ਿਲ੍ਹਾ ਲੁਧਿਆਣਾ ਵਿਖੇ। ਇਸ ਸਥਾਨ ਤੇ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਪਾਏ ਅਤੇ ਇਸ ਇਲਾਕੇ ਦੀ ਸੰਗਤ ਨੂੰ ਤਾਰਿਆ। ਸੋ ਦਾਸ ਹੁਣ ਆਪ ਜੀ ਨੂੰ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਵਾਵੇਗਾ। ਇਸ ਦੇ ਨਾਲ ਹੀ ਜੋ ਇੱਥੇ ਗੁਰਦੁਆਰਾ ਸਾਹਿਬ ਵਿਖੇ ਗ੍ਰੰਥੀ ਸਿੰਘ ਜਾਂ ਇਸ ਨਗਰ ਦੇ ਪਤਵੰਤੇ ਸੱਜਣ ਹਨ, ਸੇਵਾ ਕਰਦੇ ਹਨ, ਉਹਨਾਂ ਦੇ ਨਾਲ ਗੱਲਬਾਤ ਕਰਕੇ ਉਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਆਪ ਜੀ ਦੇ ਨਾਲ ਸਾਂਝੀ ਕਰੇਗਾ। ਆਓ ਜੀ ਹੁਣ ਆਪਾਂ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰੀਏ। ਗੁਰੂ ਪਿਆਰੀ ਸਾਧ ਸੰਗਤ ਜੀ, ਇਹ ਹੈ ਗੁਰਦੁਆਰਾ ਸਾਹਿਬ ਜੀ ਦਾ ਅੰਦਰੂਨੀ ਦ੍ਰਿਸ਼। ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣਾਇਆ ਗਿਆ ਹੈ ਇਸ ਇਲਾਕੇ ਦੀ ਸੰਗਤ ਵੱਲੋਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਹੁਣ ਦਾਸ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਜੋ ਗ੍ਰੰਥੀ ਸਿੰਘ ਜੀ ਹਨ, ਭਾਈ ਸਰਬਜੀਤ ਸਿੰਘ ਜੀ, ਉਹ ਮੌਜੂਦ ਹਨ ਤੇ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਪਾਸੋਂ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਨੂੰ ਕਿੰਨਾ ਸਮਾਂ ਹੋ ਗਿਆ ਇਸ ਸਥਾਨ ਤੇ ਸੇਵਾ ਨਿਭਾਉਂਦਿਆਂ ਹੋਇਆਂ?
ਮੈਨੂੰ ਕਾਫੀ ਸਮਾਂ ਹੋ ਗਿਆ ਜੀ ਇਸ ਸਥਾਨ 'ਤੇ ਰਹਿੰਦੇ ਨੂੰ ਅਤੇ ਨੇੜੇ ਇੱਥੇ ਤਕਰੀਬਨ ਪਿੰਡਾਂ ਵਿੱਚ ਮੈਨੂੰ ਕਾਫੀ ਪੰਜਾਹ ਸੱਠ ਸਾਲ ਹੋ ਗਏ ਵਿਚਰਦੇ ਨੂੰ।
ਜੀ। ਅੱਛਾ ਜੀ।
ਹਾਂਜੀ।
ਆਪ ਜੀ ਦਾ ਇਹੀ ਨਗਰ ਹੈ ਜਾਂ ਆਪ ਜੀ ਕਿਸੇ ਹੋਰ ਨਗਰ ਤੋਂ?
ਨਹੀਂ, ਮੈਂ ਕੋਠੇ ਸ਼ੇਰ ਜੰਗ ਤੋਂ ਹਾਂ।
ਉਹ ਇਸ ਇਲਾਕੇ ਦੇ ਨੇੜੇ ਤੇੜੇ ਹੈ ਜਾਂ ਦੂਰ ਹੈ?
ਹਾਂਜੀ ਹਾਂ, ਨਾਲ ਹੀ ਨਾਲ ਹੀ ਜਗਰਾਉਂ।
ਠੀਕ ਠੀਕ ਆ।
ਨਾਲ ਹੀ ਪਿੰਡ, ਹਾਂਜੀ।
ਤੇ ਇਹ
ਇਹਨਾਂ ਪਿੰਡਾਂ 'ਚ ਮੈਂ ਪੜ੍ਹਿਆ, ਤਕਰੀਬਨ ਰਾਊਵਾਲ ਸੰਥਿਆ ਪ੍ਰਾਪਤ ਕੀਤੀ ਆ।
ਅੱਛਾ ਜੀ।
ਬਾਕੀ ਇਸ ਸਥਾਨ 'ਤੇ ਪਹਿਲਾਂ ਵੀ ਆਉਂਦੇ ਰਹੇ ਹਾਂ ਨਮਸਕਾਰ ਕਰਨ ਪਹਿਲਾਂ ਤੋਂ ਹੀ।
ਜੀ। ਠੀਕ ਹੈ। ਇਸ ਸਥਾਨ ਦੇ ਬਾਰੇ ਸਾਨੂੰ ਪਤਾ ਲੱਗਿਆ ਵੀ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਨੇ ਆਪਣੇ ਮੁਬਾਰਕ ਚਰਨ ਇਸ ਸਥਾਨ 'ਤੇ ਪਾਏ ਆ। ਸੋ ਸਿੱਖ ਸੰਗਤਾਂ ਨੂੰ ਜਾਣਕਾਰੀ ਦਿਓ, ਜੋ ਆਪ ਜੀ ਨੇ ਖੋਜ ਕੀਤੀ ਜਾਂ ਜੋ ਆਪ ਜੀ ਨੇ ਇਸ ਨਗਰ ਦੇ ਇਲਾਕੇ ਦੀਆਂ ਸੰਗਤਾਂ ਪਾਸੋਂ ਜਾਣਕਾਰੀ ਪ੍ਰਾਪਤ ਕੀਤੀ ਹੈ, ਉਹ ਸਾਡੇ ਨਾਲ ਸਾਂਝੀ ਕਰੋ।
ਉਹ ਇਹੀ ਹੈ ਜੀ, ਗੁਰੂ ਸਾਹਿਬ ਜਦੋਂ ਮਾਲਵੇ ਦੇ ਇੱਥੇ ਵਿਚਰਦੇ ਸੀ ਉਦੋਂ ਇਹਨਾਂ ਚਰਨ ਪਾਏ ਮਹਾਰਾਜ ਨੇ ਇੱਥੇ, ਅਤੇ ਬਾਕੀ ਇੱਥੇ ਬਖਸ਼ਿਸ਼ਾਂ ਕੀਤੀਆਂ ਗੁਰੂ ਸਾਹਿਬ ਨੇ।
ਜੀ। ਜੀ।
ਨਗਰ ਦੇ ਵਿੱਚ ਬਹੁਤ ਬਖਸ਼ਿਸ਼ ਆ, ਕੋਈ ਵੀ ਕਿਸੇ ਤਰ੍ਹਾਂ ਦੀ ਉਹ ਨਹੀਂ, ਏਕਤਾ ਨਗਰ ਦੇ ਵਿੱਚ, ਕਿਉਂਕਿ ਨਗਰ ਦੇ ਵਿੱਚ ਇੱਕੋ ਹੀ ਸਥਾਨ ਆ ਗੁਰੂ ਘਰ, ਬਾਕੀ ਹੋਰ ਕੋਈ ਨਹੀਂ।
ਜੀ।
ਜਿਵੇਂ ਆਮ ਨਗਰਾਂ ਦੇ ਵਿੱਚ ਦੇਖਦੇ ਹਾਂ ਵੀ ਦੋ ਦੋ ਗੁਰਦੁਆਰੇ ਬਣੇ, ਤਿੰਨ ਤਿੰਨ ਬਣੇ ਆ, ਇੱਥੇ ਨਗਰ ਦੀ ਏਕਤਾ ਗੁਰੂ ਸਾਹਿਬ ਦੇ ਚਰਨ ਪਾਉਣ ਕਰਕੇ ਹੀ ਸਾਰਾ ਨਗਰ ਇਕੱਠਾ ਵਾ।
ਹਾਂਜੀ। ਅੱਛਾ, ਇਸ ਨਗਰ ਦੇ ਵਿੱਚ ਸਿਰਫ ਇੱਕੋ ਹੀ ਗੁਰਦੁਆਰਾ ਸਾਹਿਬ ਆ, ਆਹੀ ਗੁਰਦੁਆਰਾ ਸਾਹਿਬ।
ਹਾਂਜੀ, ਇੱਕੋ ਹੀ ਗੁਰਦੁਆਰਾ। ਹਾਂਜੀ ਹਾਂਜੀ
ਬਾਕੀ ਪਿੰਡਾਂ ਦੇ ਵਿੱਚ ਗੁਰਦੁਆਰੇ ਹੁੰਦੇ ਆ ਆਪਣੀਆਂ ਪੱਤੀਆਂ ਦੇ ਨਾਂ 'ਤੇ ਜਾਂ ਆਪਣੀ ਜਾਤ ਦੇ ਨਾਂ ਦੇ ਉੱਤੇ ਗੁਰਦੁਆਰੇ ਬਣੇ ਹੁੰਦੇ ਹੈਗੇ ਆ, ਪਰ ਇਸ ਪਿੰਡ ਇੱਕੋ ਹੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ, ਜਿਸ ਤਰ੍ਹਾਂ ਇਹ ਭਾਈ ਸਾਹਿਬ ਜੀ ਸਾਨੂੰ ਦੱਸ ਰਹੇ ਹਨ। ਹਾਂਜੀ।
ਹਾਂਜੀ, ਇਸੇ ਤਰ੍ਹਾਂ ਹੀ ਇੱਥੇ ਸਰੋਵਰ ਮਗਰਲੇ ਪਾਸੇ ਬਣਿਆ ਹੋਇਆ, ਸੰਗਤਾਂ ਆਉਂਦੀਆਂ ਇੱਥੇ, ਹਾਜ਼ਰੀਆਂ ਭਰਦੀਆਂ, ਰੋਜ਼ ਵੀ ਬਹੁਤ ਜ਼ਿਆਦਾ ਸੰਗਤ ਆਉਂਦੀ ਹੈ ਰੋਜ਼ ਦੇ ਦੀਵਾਨ ਵਿੱਚ ਵੀ।
ਠੀਕ ਹੈ
ਇਸ ਕਰਕੇ ਗੁਰੂ ਸਾਹਿਬ ਦੀ ਬਖਸ਼ਿਸ਼ ਪੂਰੀ ਵਰਤਦੀ ਹੈ ਇੱਥੇ। ਇੱਥੇ ਅਸੀਂ ਸੰਗਰਾਂਦ ਦਾ ਦਿਹਾੜਾ ਮਨਾਉਂਦੇ ਹਾਂ, ਇੱਕ ਦਸਵੀਂ ਦਾ ਦਿਹਾੜਾ ਜੋ ਬਾਬਾ ਸੋਭਾ ਜੀ ਦੇ ਸਥਾਨ 'ਤੇ ਮਨਾਇਆ ਜਾਂਦਾ, ਅਤੇ ਉਹ ਬਾਹਰ ਸਥਾਨ ਆ ਉੱਥੇ।
ਜੀ। ਉਹ ਮਤਲਬ ਇਸੇ ਸਥਾਨ 'ਤੇ ਜਾਂ ਉਹ ਵੱਖਰਾ ਅਲੱਗ ਆ? ਅੱਛਾ, ਉਹ ਅਲੱਗ ਸਥਾਨ ਆ ਵੀ ਜਿੱਥੇ ਦਸਵੀਂ ਮਨਾਈ ਜਾਂਦੀ ਆ।
ਹਾਂਜੀ ਹਾਂਜੀ, ਉੱਥੇ ਹਾਂਜੀ ਉੱਥੇ ਗੁਰੂ ਸਾਹਿਬ ਇੱਥੋਂ ਸਵਾਰਾ ਜਾਂਦਾ ਅਤੇ ਫਿਰ ਉਹ ਮਨਾਇਆ ਜਾਂਦਾ।
ਠੀਕ ਹੈ
ਬਾਕੀ ਇੱਥੇ ਜਿਹੜੇ ਸਾਲ ਦੇ ਵਿੱਚ ਜਿੰਨੇ ਵੀ ਪੁਰਬ ਹੁੰਦੇ ਆ, ਉਹ ਸਾਰੇ ਇਸ ਸਥਾਨ 'ਤੇ ਮਨਾਏ ਜਾਂਦੇ ਆ।
ਜੀ। ਦਾਸ ਭਾਈ ਸਰਬਜੀਤ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ, ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਾਸ ਨੂੰ ਦਿੱਤਾ ਅਤੇ ਆਪ ਜੀ ਨੂੰ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਦਿੱਤੀ। ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਨੇ ਇੱਕ ਕਿਤਾਬ ਦੇ ਵਿੱਚ ਪੜ੍ਹਿਆ ਹੈ ਕਿ ਇਸ ਸਥਾਨ ਦੇ ਉੱਤੇ ਭਾਈ ਨੱਥਾ ਸਿੰਘ ਜੀ ਸੇਵਾ ਕਰਿਆ ਕਰਦੇ ਸਨ। ਸੋ ਜਦੋਂ ਦਾਸ ਇਹ ਗੁਰਦੁਆਰਾ ਸਾਹਿਬ ਵਿਖੇ ਪਹੁੰਚਿਆ ਹੈ ਤੇ ਇੱਥੇ ਆਣ ਕੇ ਪਤਾ ਲੱਗਿਆ ਵੀ ਉਹ ਭਾਈ ਨੱਥਾ ਸਿੰਘ ਦੀ ਅੰਸ਼-ਬੰਸ ਇਸ ਨਗਰ ਦੇ ਵਿੱਚ ਹੈ ਤੇ ਦਾਸ ਦੇ ਨਾਲ ਇਹ ਜੋ ਭਾਈ ਸਾਹਿਬ ਖੜ੍ਹੇ ਹਨ, ਇਹ ਉਹਨਾਂ ਦੀ ਅੰਸ਼-ਬੰਸ ਵਿੱਚੋਂ ਹਨ। ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਇਹਨਾਂ ਪਾਸੋਂ ਵੀ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਦੇ ਹਾਂ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ ਜੀ।
ਆਪ ਜੀ ਦਾ ਕੀ ਸ਼ੁਭ ਨਾਮ ਹੈ ਜੀ?
ਨਾਮ ਭੁਪਿੰਦਰ ਸਿੰਘ ਹੈ ਜੀ ਉਹਨਾਂ ਨਾਮ।
ਅੱਛਾ, ਕਿਤਾਬ ਦੇ ਵਿੱਚ ਇੱਕ ਜਗ੍ਹਾ ਤੇ ਲਿਖਿਆ ਸੀ ਵੀ ਭਾਈ ਨੱਥਾ ਸਿੰਘ ਜੀ ਇਸ ਸਥਾਨ ਤੇ ਸੇਵਾ ਕਰਦੇ ਸੀ, ਆਪ ਜੀ ਉਹਨਾਂ ਦੀ ਵੰਸ਼ ਵਿੱਚੋਂ ਹੋ।
ਹਾਂਜੀ।
ਤੇ ਆ ਭਾਈ ਨੱਥਾ ਸਿੰਘ ਜੀ ਆਪ ਜੀ ਦੇ ਕੀ ਲੱਗਦੇ ਸਨ?
ਮੇਰੇ ਦਾਦਾ ਜੀ ਸੀਗੇ ਜੀ ਉਹ ਨੱਥਾ ਸਿੰਘ।
ਨੱਥਾ ਸਿੰਘ ਜੀ।
ਹਾਂਜੀ, ਉਹ ਇਸ ਸਥਾਨ 'ਤੇ ਪੂਰੀ ਸੇਵਾ ਸੰਭਾਲ ਜੋ ਵੀ ਸੀਗੀ ਸਾਰੀ ਉਹ ਕਰਦੇ ਸੀਗੇ ਸ਼ੁਰੂ ਤੋਂ।
ਜੀ। ਠੀਕ ਹੈ
ਉਹਨਾਂ ਨੇ ਹੀ ਇੱਥੇ ਇਸ ਗੁਰਦੁਆਰਾ ਸਾਹਿਬ ਪਹਿਲਾਂ ਜਦੋਂ ਬਣਿਆ ਸੀ, ਪਹਿਲਾਂ ਸਾਈਡ 'ਤੇ ਬਣਿਆ ਸੀਗਾ ਜੀ, ਉਦੋਂ ਉਹਨਾਂ ਨੇ ਹੀ ਇੱਥੇ ਬਾਬਾ ਮੱਘਰ ਸਿੰਘ ਨੂੰ ਲਿਆ ਕੇ ਇੱਥੇ ਨੀਂਹ ਪੱਥਰ ਰੱਖਿਆ ਸੀ ਉਹਨਾਂ ਦਾ, ਗੁਰਦੁਆਰਾ ਬਣਵਾਇਆ ਸੀਗਾ।
ਜੀ। ਠੀਕ ਹੈ।
ਸਾਰੀ ਸੇਵਾ ਸੰਭਾਲ ਸਾਰੀ ਉਹਨਾਂ ਦੀ ਹੁੰਦੀ ਸੀਗੀ।
ਠੀਕ ਹੈ। ਅੱਛਾ ਜੀ।
ਹਾਂਜੀ।
ਤੇ ਹੋਰ ਤੁਸੀਂ ਉਹਨਾਂ ਕੋਲੋਂ ਇਸ ਸਥਾਨ ਬਾਰੇ ਜਾਂ ਇੱਥੋਂ ਦੇ ਇਤਿਹਾਸ ਬਾਰੇ ਕੋਈ ਜਾਣਕਾਰੀ ਪ੍ਰਾਪਤ ਕੀਤੀ ਹੈ ਤਾਂ ਸਾਨੂੰ ਦੱਸੋ।
ਨਹੀਂ, ਸਾਸੀ ਕੋਈ ਹੋਰ ਤਾਂ ਉਹਨਾਂ ਕੋਲੋਂ ਨਹੀਂ ਕੀਤੀ, ਸਾਨੂੰ ਤਾਂ ਇੰਨਾ ਹੀ ਸੀ ਵੀ ਇੱਥੇ ਗੁਰੂ ਸਾਹਿਬ ਆਏ ਨੇ ਅਤੇ ਇੱਥੇ ਇੱਕ ਫਲਾਹੀ ਦਾ ਦਰਖਤ ਹੁੰਦਾ ਸੀਗਾ ਅਤੇ ਉਹ ਫਲਾਹੀ ਦੇ ਨਾਲ ਉਹਨਾਂ ਨੇ ਘੋੜਾ ਬੰਨ੍ਹਿਆ, ਆਰਾਮ ਕੀਤਾ ਅਤੇ ਇੱਥੋਂ ਫਿਰ ਉਹ ਸਿੱਧਵਾਂ ਨੂੰ ਉਹਨਾਂ ਨੇ ਚਾਲੇ ਪਾ ਲਏ।
ਜੀ। ਅੱਛਾ ਜੀ। ਜੀ। ਠੀਕ ਆ।
ਇੰਨਾ ਹੀ ਸਾਨੂੰ ਉਹਨਾਂ ਨੇ ਦੱਸਿਆ, ਇਸ ਤੋਂ ਅੱਗੇ ਨਹੀਂ ਸਾਨੂੰ ਕੋਈ ਇਹਦੇ ਬਾਰੇ।
ਯਾਨੀ ਬਜ਼ੁਰਗਾਂ ਕੋਲੋਂ ਤੁਸੀਂ ਇਹ ਗੱਲ ਸੁਣੀ।
ਹਾਂਜੀ, ਹਾਂਜੀ ਹਾਂਜੀ।
ਹਾਂਜੀ, ਉਹ ਵੀ ਉਸ ਵਕਤ ਮਹਾਂਪੁਰਸ਼ਾਂ ਦੇ ਨਾਲ ਮੇਲ ਹੋਇਆ ਨਾ। ਮੱਘਰ ਸਿੰਘ ਤੁਹਾਨੂੰ ਪਤਾ ਹੀ ਆ, ਪੁਰਾਣੇ ਸਾਧੂ ਸੀ, ਸਾਰੇ ਸਾਧੂਆਂ ਦੇ ਨਾਲ ਮੇਲ ਹੁੰਦਾ ਸੀ ਪੁਰਾਣੇ ਬਜ਼ੁਰਗਾਂ ਦਾ।
ਜੀ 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 ਜੀ
ਬਾਕੀ ਉਹ ਜਥੇਦਾਰ ਸੀਗੇ ਬਾਈ ਪਿੰਡਾਂ ਦੇ ਨੱਥਾ ਸਿੰਘ ਜੀ, ਤਾਂ ਕਰਕੇ ਫਿਰ
ਠੀਕ ਹੈ ਜੀ। ਅੱਛਾ, ਤੁਹਾਡੇ ਜਿਹੜੇ ਦਾਦਾ ਜੀ ਉਹ ਬਾਈ ਪਿੰਡਾਂ ਦੇ ਜ ਅੱਛਾ ਜੀ।
ਦਾਦਾ ਜੀ ਬਾਈਆਂ ਪਿੰਡਾਂ ਦੇ ਜਥੇਦਾਰ ਸੀਗੇ ਜੀ। ਹਾਂਜੀ, ਇੱਥੋਂ ਦੇ।
ਅਤੇ ਉਹ ਫਿਰ ਇਸ ਸਥਾਨ 'ਤੇ ਸੇਵਾ ਕਰਿਆ
ਹਾਂਜੀ, ਇਸ ਸਥਾਨ ਦੀ ਸਾਰੀ ਸੇਵਾ ਜੋ ਵੀ ਸਾਂਭ ਸੰਭਾਲ ਸੀਗਾ ਸਾਰਾ ਉਹ ਕਰਦੇ ਸੀਗੇ ਜੀ।
ਜੀ, ਠੀਕ ਹੈ,
ਮੇਰਾ ਮਤਲਬ ਬਣੇ ਗੁਰੂ ਘਰ ਉਦੋਂ ਉਹਨਾਂ ਦੀ।
ਉਹਨਾਂ ਦੇ।
ਉਹਨਾਂ ਦੀ ਰੇਖ ਦੇਖ ਹੇਠ
ਹਾਂਜੀ,
ਹਾਂ ਹਾਂ,
ਬਣਿਆ।
ਉਹਨਾਂ ਬਣਾਇਆ ਸਰ।
ਅੱਛਾ, ਉਹਨਾਂ ਨੇ ਕਦੇ ਕ ਦੱਸਿਆ ਵੀ ਜਦੋਂ ਉਹ ਬਚਪਨ ਵਿੱਚ ਸੀ ਉਦੋਂ ਇੱਥੇ ਕੁਛ ਇੱਦਾਂ ਦਾ ਹੁੰਦਾ ਸੀ ਜਾਂ ਆਹ ਸਥਾਨ ਹੁੰਦਾ ਸੀ?
ਨਹੀਂ, ਇਹਦੇ ਬਾਰੇ ਅਸੀਂ ਕੁਛ ਨਹੀਂ ਕਹਿ ਸਕਦੇ।
ਉਹਨਾਂ ਨੇ ਕੁਛ ਦੱਸਿਆ ਨਹੀਂ ਤੁਹਾਨੂੰ ਜਾਂ ਤੁਸੀਂ ਕਦੇ ਪੁੱਛਿਆ ਨਹੀਂ?
ਨਹੀਂ, ਕਿਉਂ ਸਾਡੀ ਵੀ ਛੋਟੀ ਉਮਰ ਸੀ ਅਤੇ ਸਾਨੂੰ ਇੰਨਾ ਨਹੀਂ, ਸਾਨੂੰ ਤਾਂ ਜਾਣੀ ਸਾਡੇ ਫਾਦਰ ਸਾਹਿਬ ਨੇ ਇਹਨਾਂ ਨੇ ਦੱਸਿਆ ਸੀਗਾ ਵੀ ਆਹ ਇਸ ਤਰ੍ਹਾਂ ਸੀ।
ਜੀ ਜੀ ਠੀਕ ਆ
ਬਾਕੀ ਕਿਤਾਬਾਂ 'ਚ ਪੜ੍ਹੇ ਲਿਖਦੇ ਆ, ਉਹਨਾਂ ਦੇ ਵਿੱਚੋਂ ਪਤਾ ਲੱਗਦਾ ਕੁਛ।
ਜੀ ਜੀ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਭਾਈ ਭੁਪਿੰਦਰ ਸਿੰਘ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਆਪ ਜੀ ਨੂੰ ਇੱਥੋਂ ਦੇ ਇਤਿਹਾਸ ਬਾਰੇ ਜਾਣਕਾਰੀ ਦਿੱਤੀ। ਇਹ ਭਾਈ ਭੁਪਿੰਦਰ ਸਿੰਘ ਜੀ ਤੇ ਇਹਨਾਂ ਦੇ ਨਾਲ ਹੀ ਇੱਕ ਵੀਰ ਜੀ ਹੋਰ ਖੜੇ ਹਨ, ਉਹ ਵੀ ਇਸ ਨਗਰ ਦੇ ਨਿਵਾਸੀ ਹਨ। ਭਾਈ ਸਾਹਿਬ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਜੀ ਦਾ ਕੀ ਸ਼ੁਭ ਨਾਮ ਹੈ ਜੀ?
ਗੁਰਸ਼ਰਨ ਸਿੰਘ ਹੈ ਜੀ।
ਆਪ ਜੀ ਇਸ ਨਗਰ ਦੇ ਮੂਲ ਨਿਵਾਸੀ ਹੋ?
ਹਾਂਜੀ,
ਆਪ ਜੀ ਦੇ ਦਾਦੇ ਪੜਦਾਦੇ ਇਸੇ ਨਗਰ ਦੇ ਨਿਵਾਸੀ ਸਨ?
ਬਿਲਕੁਲ ਜੀ।
ਠੀਕ ਆ। ਤੇ ਆਪ ਜੀ ਨੇ ਇਸ ਨਗਰ ਦੇ ਬਜ਼ੁਰਗਾਂ ਕੋਲੋਂ ਜਾਂ ਆਪਣੇ ਪਿਤਾ ਪੁਰਖਿਆਂ ਕੋਲੋਂ ਇਸ ਸਥਾਨ ਦੇ ਬਾਰੇ ਜਿੰਨੀ ਕੁ ਜਾਣਕਾਰੀ ਪ੍ਰਾਪਤ ਕੀਤੀ ਆ, ਉਹ ਸਾਡੇ ਨਾਲ ਜ਼ਰੂਰ ਸਾਂਝੀ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਅਸੀਂ ਆਪਣੇ ਬਜ਼ੁਰਗਾਂ ਤੋਂ ਇਹ ਸੁਣਿਆ ਸੀ ਵੀ ਜਿਸ ਸਥਾਨ ਤੇ ਹੁਣ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਆ, ਉੱਥੇ ਪਹਿਲੋਂ ਇੱਕ ਮਠ ਬਣਿਆ ਹੁੰਦਾ ਸੀ, ਮੰਜੀ ਸਾਹਿਬ ਦੇ ਰੂਪ 'ਚ ਹੀ ਆਪਾਂ ਕਹਿ ਦਈਏ।
ਜੀ। ਅੱਛਾ ਜੀ। ਅੱਛਾ ਜੀ।
ਤੇ ਉਸ ਸਥਾਨ ਨੂੰ ਬਾਅਦ ਵਿੱਚ ਜਦੋਂ ਗੁਰਦੁਆਰਾ ਸਾਹਿਬ ਬਣਿਆ, ਅੱਜ ਤੋਂ ਲਗਭਗ ਉੱਨੀ ਸੌ ਅਠੱਤਰ ਅੱਸੀ ਦੇ ਵਿੱਚ ਇੱਥੇ ਗੁਰਦੁਆਰਾ ਇੱਕ ਹੋਰ ਬਣਿਆ ਸੀ ਪਹਿਲਾਂ।
ਅੱਛਾ ਜੀ।
ਉਦੋਂ ਉਹ ਮਠ ਦੀ ਪੂਰਤੀ ਕਰਦੇ ਹੋਏ ਇੱਥੇ ਗੁਰਦੁਆਰਾ ਸਾਹਿਬ ਦੀ ਉਸਾਰੀ ਕਰਵਾਈ ਸੀ।
ਅੱਛਾ ਜੀ।
ਫਿਰ ਉਹ ਜਦੋਂ ਇਮਾਰਤ ਉਹਦੀ ਖਸਤਾ ਹੋ ਗਈ, ਪੁਰਾਣੀ ਹੋ ਗਈ, ਉਦੋਂ ਬਾਅਦ ਆ ਪਿਛਲੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਉਹਦੀ ਆਪਾਂ ਪੂਰਤੀ ਕਰਕੇ ਜੀ ਇੱਥੇ ਨਵਾਂ ਗੁਰਦੁਆਰਾ ਸਾਹਿਬ ਉਸਾਰੀ ਕਰਵਾਈ ਗਈ ਹੈ ਸੰਗਤ ਵੱਲੋਂ।
ਹਾਂਜੀ। ਠੀਕ ਆ। ਤੇ ਉਹ ਜਿਹੜਾ ਤੁਸੀਂ ਮੱਟ ਦਾ ਜ਼ਿਕਰ ਕਰ ਰਹੇ ਹੋ, ਤੁਸੀਂ ਉਹਦੇ ਦਰਸ਼ਨ ਕੀਤੇ ਆ?
ਨਹੀਂ, ਮੇਰਾ ਤਾਂ ਜੀ ਜਨਮ ਬਾਅਦ ਦਾ ਜੀ।
ਅੱਛਾ ਜੀ।
ਹਾਂਜੀ ਹਾਂਜੀ।
ਅੱਛਾ, ਜਾਣੀ ਤੁਹਾਡੇ ਤੁਹਾਡੇ ਬਜ਼ੁਰਗ ਇਹ ਗੱਲ ਦੱਸਦੇ ਹੁੰਦੇ ਸੀ।
ਬਜ਼ੁਰਗ ਦੱਸਦੇ ਸੀ, ਬਾਕੀ ਸ਼ਾਇਦ ਆਪਣੇ ਵੀਰ ਜੀ ਹੁਣਾਂ ਨੇ ਤਾਂ ਦੇਖਿਆ ਹੋਊਗਾ।
ਹਾਂਜੀ, ਅਸੀਂ ਦੇਖੇ ਆ ਜੀ,
ਅੱਛਾ, ਤੁਸੀਂ ਦੇਖਿਆ ਉਹ ਮੱਟ
ਹਾਂਜੀ ਹਾਂਜੀ
ਦੇਖਿਆ ਜੀ, ਮੱਟ ਦੇਖਿਆ ਜੀ।
ਇਸੇ ਸਥਾਨ 'ਤੇ ਸੀ?
ਹਾਂਜੀ ਹਾਂਜੀ
ਇੱਥੇ ਸਥਾਨ 'ਤੇ ਸੀਗਾ ਜੀ, ਫਲਾਹੀ ਦਾ ਦਰਖਤ ਸੀਗਾ,
ਠੀਕ ਆ।
ਹਾਂਜੀ
ਠੀਕ ਆ।
ਉਹ ਕਹਿ ਲਓ ਵੀ ਥੋੜ੍ਹਾ ਖਸਤਾ ਹਾਲਤ ਉਹਦੀ ਹੋ ਗਿਆ ਸੀ।
ਅੱਛਾ ਜੀ।
ਉਹ ਜਦੋਂ ਹੁਣ ਅਸੀਂ ਨਿਉ ਕੱਢੀ ਹੈ ਇਸ ਗੁਰੂ ਗੁਰਦੁਆਰਾ ਸਾਹਿਬ ਦੀ, ਉਹ ਥੱਲੇ ਤੋਂ ਉਹਦੀ ਉਹ ਜਿਹੜੀ ਆ ਮੁੱਢ ਕਹਿ ਲਓ, ਲੱਕੜ ਕਹਿ ਲਓ, ਉਹ ਥੱਲੇ ਉਦੋਂ ਦੱਬਤੀ ਸੀਗੀ, ਉਹ ਥੱਲੇ ਹੁਣ ਨਿਉ ਦੇ ਵਿੱਚੋਂ ਸਾਡੇ ਨਿਕਲੀ ਸੀਗੀ ਉਹ।
ਹਾਂਜੀ। ਜੀ ਜੀ। ਹਾਂਜੀ। ਅੱਛਾ ਜੀ। ਅੱਛਾ ਜੀ, ਉਹਦੀ ਜੜ ਜਿਹੜੀ ਹੈ।
ਹਾਂਜੀ, ਜੋ ਕਿ ਕਾਫੀ ਪੁਰਾਣੀ ਹੈ ਉਹ।
ਠੀਕ ਹੈ, ਉਹ ਹੁਣ ਹੈਗੀ ਸੰਭਾਲੀ ਹੋਈ ਕਿ ਨਹੀਂ?
ਉਹ ਸਾਡੇ ਅਸੀਂ ਐਵੇਂ ਕਹੀਏ ਵੀ ਸੰਭਾਲੀ ਤਾਂ ਨਹੀਂ ਹੈ, ਜਾਣੀ ਸਾਈਡ 'ਤੇ ਰੱਖੀ ਪਈ ਹੈਗੀ ਜ਼ਰੂਰ।
ਅੱਛਾ, ਹੁਣ ਹੈਗੀ ਇੱਥੇ
ਹਾਂ,
ਹਾਂਜੀ
ਗੁਰਦੁਆਰਾ ਸਾਹਿਬ?
ਕਾਰ ਸੇਵਾ ਚੱਲਦੀ ਆ ਨਾ।
ਹਾਂਜੀ, ਕਾਰ ਸੇਵਾ ਕਰਕੇ ਕਰਕੇ ਸਾਈਡ 'ਤੇ ਪਈ ਆ ਉਹ।
ਸੋ ਕਿਰਪਾ ਕਰਿਓ ਸਾਨੂੰ ਜੀ।
ਉਹਦੇ ਬਾਰੇ ਹਜੇ ਕੋਈ ਅਸੀਂ ਬਾਅਦ ਦੇ ਵਿੱਚ ਦੇਖਾਂਗੇ ਵੀ ਕੀ।
ਠੀਕ ਹੈ।
ਇੱਕ ਅਸੀਂ ਬਜ਼ੁਰਗਾਂ ਤੋਂ ਹੋਰ ਸੁਣਿਆ ਸੀਗਾ ਜੀ ਬਈ ਇੱਥੋਂ ਸਿੱਧਵਾਂ ਕਲਾਂ ਨੂੰ ਜਾ ਰਹੇ ਸੀ ਗੁਰੂ ਸਾਹਿਬ, ਸਾਡੇ ਪਿੰਡ ਦੇ ਕੋਈ ਬਜ਼ੁਰਗ ਹੋਇਆ ਪਹਿਲਾਂ ਬਾਬਾ ਸੋਭਾ ਜੀ, ਉਹਨਾਂ ਨੂੰ ਮਿਲੇ ਸੀਗੇ ਅਤੇ ਉਹ ਗੁਰੂ ਸਾਹਿਬ ਨੇ ਉਹ ਗੁਰੂ ਸਾਹਿਬ ਨੂੰ ਪਛਾਣ ਲਿਆ ਮਤਲਬ ਉਹਨਾਂ ਨੇ, ਅਤੇ ਉਹਨਾਂ ਨੇ ਜਲ ਪਾਣੀ ਵੀ ਛਕਾਇਆ ਸੀ।
ਹਾਂਜੀ। ਜੀ। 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 ਅੱਛਾ ਜੀ।
ਉਹ ਜਗ੍ਹਾ ਵੀ ਬਣੀ ਹੋਈ ਹੈ ਬਾਬਾ ਸੋਭਾ ਦੀ।
ਅੱਛਾ ਜੀ।
ਆਰਾਮ ਕੀਤਾ ਉੱਥੇ ਗੁਰੂ ਸਾਹਿਬ ਨੇ ਅਤੇ ਉਦੋਂ ਬਾਅਦ ਸਿੱਧਵਾਂ ਕਲਾਂ ਨੂੰ ਚਾਲੇ ਪਾਏ ਸੀ।
ਠੀਕ ਆ।
ਇਹ ਅਸੀਂ ਬਜ਼ੁਰਗਾਂ ਤੋਂ ਮਤਲਬ ਸੁਣਦੇ ਆਏ।
ਜਾਣੀ ਇਹ ਜਿਹੜੀ ਗੱਲ ਤੁਸੀਂ ਆਪਣੇ ਬਜ਼ੁਰਗਾਂ ਕੋਲੋਂ ਸੀਨਾ ਬਸੀਨਾ ਸੁਣਦੇ ਆ ਰਹੇ ਹੋ, ਉਹ ਗੱਲ ਤੁਸੀਂ ਦੱਸ ਰਹੇ ਹੋ ਜਿਹੜੀ ਕਿ ਇਸ ਨਗਰ ਦੇ ਸਾਰੇ ਨਿਵਾਸੀਆਂ ਨੂੰ ਪਤਾ ਹੈ ਇਸ ਬਾਰੇ।
ਹਾਂਜੀ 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 ਪਤਾ ਹੈ ਜੀ, ਪਤਾ।
ਠੀਕ ਹੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਦਾਸ ਇਹ ਸਾਰੇ ਗੁਰਸਿੱਖ ਵੀਰਾਂ ਦਾ ਤੇ ਇੱਥੋਂ ਦੇ ਪਤਵੰਤੇ ਸੱਜਣਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹੈ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਦਾਸ ਨੂੰ ਦਿੱਤਾ ਤੇ ਆਪ ਜੀ ਦੇ ਨਾਲ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ ਜਾਣਕਾਰੀ ਸਾਂਝੀ ਕੀਤੀ। ਸੋ ਪ੍ਰਮਾਤਮਾ ਇਸ ਨਗਰ ਨੂੰ ਤੇ ਇਸ ਇਲਾਕੇ ਨੂੰ ਸਾਰੇ ਹੀ ਜੀਵਾਂ ਨੂੰ ਚੜ੍ਹਦੀ ਕਲਾ ਬਖਸ਼ੇ ਤੇ ਸਰਬੱਤ ਦਾ ਹੀ ਭਲਾ ਹੋਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਉਹ ਗੁਰੂ ਪਿਆਰੀ ਸਾਧ ਸੰਗਤ ਜੀ, ਜਿਸ ਤਰ੍ਹਾਂ ਇਹਨਾਂ ਨੇ ਦੱਸਿਆ ਸੀ ਵੀ ਉਹ ਜਿਹੜਾ ਖੁੰਡ ਹੈ ਜਾਂ ਮੁੱਢ ਹੈ ਜਿਹੜਾ ਉਸਾਰੀ ਦੌਰਾਨ ਜ਼ਮੀਨ ਚੋਂ ਨਿਕਲਿਆ ਸੀ, ਉਹ ਇਹ ਹੈ। ਤੁਹਾਡਾ ਕੀ ਵਿਚਾਰ ਹੈ ਇਹਦੇ ਬਾਰੇ, ਇਹਨੂੰ ਅੱਗੇ ਤੁਸੀਂ ਹੁਣ ਕੀ ਕਰੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਇਹ ਜਦੋਂ ਅਸੀਂ ਗੁਰਦੁਆਰਾ ਸਾਹਿਬ ਦੀਆਂ ਨੀਹਾਂ ਪੁੱਟਣ ਲੱਗੇ ਆ ਜੀ, ਉਦੋਂ ਇਹ ਸਾਨੂੰ ਥੱਲਿਓਂ ਮਿਲਿਆ ਸੀਗਾ।
ਜੀ।
ਹੁਣ ਇਹਦੇ ਬਾਰੇ ਵਿਚਾਰ ਇਹ ਆ ਜੀ, ਸੰਗਤ ਵਿਚਾਰ ਕਰੂਗੀ ਜਾਂ ਨਗਰ ਨਿਵਾਸੀ ਵਿਚਾਰ ਕਰਨਗੇ ਵੀ ਅੱਗੇ ਇਹਨੂੰ ਅਸੀਂ ਸੰਭਾਲ ਕੇ ਰੱਖਣਾ, ਸ਼ੀਸ਼ੇ ਜੜਾਉਣਾ ਜਾਂ ਵੈਸੇ ਰੱਖਣਾ ਕਿਤੇ, ਅਤੇ ਜਿਸ ਤਰ੍ਹਾਂ ਸੰਗਤ ਦੀ ਅਗਲੀ ਇੱਛਾ ਹੋਊਗੀ ਉਸ ਅਨੁਸਾਰ ਇਹਨੂੰ ਅਸੀਂ ਤਰਜੀਹ ਦੇਵਾਂਗੇ ਜੀ, ਕਿਸ
ਜੀ। ਜੀ। ਠੀਕ ਹੈ।
ਇਹ ਉਸ ਟਾਈਮ 'ਤੇ ਫਲਾਹੀ ਦਾ ਦਰਖਤ ਸੀਗਾ ਜਿਹੜਾ ਇਹ, ਉਹਦਾ ਮੁੱਢ ਹੈ ਇਹ ਜੀ।
ਤਰ੍ਹਾਂ ਕਰਨਾ।
ਅੱਛਾ ਜੀ।
ਹਾਂਜੀ, ਹੁਣ ਹੈ ਕਿੰਨਾ ਪੁਰਾਣਾ ਇਹ, ਇਹਦੇ ਬਾਰੇ ਤਾਂ ਅਸੀਂ ਕੁਛ ਕਹਿ ਨਹੀਂ ਸਕਦੇ, ਜਾਣੀ ਨੀਂਹ ਪੱਟਣ ਦੇ ਦੇ ਹਿਸਾਬ ਨਾਲ ਥੱਲਿਓ ਸਾਨੂੰ ਇਹ ਨਿਕਲਿਆ
ਜਿਹੜਾ ਤੁਸੀਂ ਜੀ ਜਿੱਥੇ ਤੁਸੀਂ ਮੱਟ ਸਾਹਿਬ ਦਾ ਜ਼ਿਕਰ ਕੀਤਾ ਸੀ, ਜਦੋਂ ਉਹਦੀ ਨਿਉਂ ਪੱਟੀ ਜਾ ਰਹੀ ਸੀ, ਉਹਦੇ ਵਿੱਚ ਹੇਠਾਂ ਇਹ ਸੀਗਾ।
ਜੀ। ਹਾਂਜੀ, ਉਹਦੇ ਨਾਲ, ਹਾਂਜੀ, ਉਹਦੇ ਨਾਲ ਉਹਦੇ ਹੇਠਾਂ ਸੀ ਇਹ। ਪਹਿਲਾਂ ਜਦੋਂ ਗੁਰਦੁਆਰਾ ਪਹਿਲਾਂ ਬਣਿਆ ਸੀਗਾ, ਉਦੋਂ ਇਹ ਇਹਨਾਂ ਨੇ ਵਿੱਚੇ ਜਾਣੀ ਕਿ ਉਹਨੂੰ
ਠੀਕ ਆ ਜੀ।
ਉਹ ਫਿਰ ਹਰਾ ਹੋਊ ਨਾ ਥੋੜ੍ਹਾ ਬਹੁਤਾ,
ਅੱਛਾ ਜੀ।
ਦੱਬਤਾ ਸੀਗਾ।
ਉਦੋਂ ਹਰਾ ਹੋਣਾ ਤਾਂ ਫਿਰ।
ਇਹ ਉਦੋਂ ਦਾ ਹੀ ਜਾਣੀ ਕਿ ਇਹ ਵਿੱਚ, ਹੁਣ ਜਦੋਂ ਨਿਉ ਦੁਬਾਰਾ ਕੱਢੀ ਗਈ ਹੈ, ਉਹਦੇ ਵਿੱਚੋਂ ਧਰਤੀ ਚੋਂ ਨਿਕਲਿਆ ਇਹ।
ਜੀ। ਠੀਕ ਹੈ। ਇਹ ਹੌਲਾ ਹੀ ਹੈ ਕਿ ਕਾਫੀ ਭਾਰਾ ਹੋਊਗਾ ਇਹ?
ਇਹ ਬਹੁਤ ਕਾਫੀ ਵਜਨ ਹੈ ਜੀ ਇਹਦਾ, ਪੰਜ ਛੇ ਜਾਣੇ ਤੋਂ ਘੱਟ ਇਹ ਚੱਕ ਨਹੀਂ ਸਕਦੇ ਜੀ, ਇੰਨੀ ਵਜਨਦਾਰ ਲੱਕੜ ਆ ਪੁਰਾਣੀ
ਠੀਕ ਹੈ।
ਤਿੰਨ ਚਾਰ ਕੁਆਂਟਲ ਹੋਊਗਾ ਜੀ।
ਅੱਛਾ ਜੀ।
ਹੋਊਗਾ।
ਠੀਕ ਆ।
ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਇੱਕ ਉਹ ਲੋਕ ਨੇ ਜਿਹੜੇ ਗੁਰੂ ਸਾਹਿਬਾਂ ਦੀਆਂ ਨਿਸ਼ਾਨੀਆਂ ਨੂੰ ਪੱਟ-ਪੱਟ ਕੇ ਸਿੱਟੀ ਜਾਂਦੇ ਆ ਜਾਂ ਸਾੜੀ ਜਾਂਦੇ ਆ ਜਾਂ ਖਤਮ ਕਰੀ ਜਾਂਦੇ ਆ, ਪਰ ਇਸ ਨਗਰ ਨਿਵਾਸੀਆਂ ਦਾ ਉਪਰਾਲਾ ਦੇਖੋ, ਜਿੰਨੀ ਕੁ ਇਹਨਾਂ ਤੋਂ ਹੋ ਸਕੀ ਇਹਨਾਂ ਨੇ ਕੋਸ਼ਿਸ਼ ਕੀਤੀ, ਇਹਨੂੰ ਹੁਣ ਵੀ ਉਸੇ ਤਰੀਕੇ ਨਾਲ ਸੰਭਾਲ ਕੇ ਰੱਖਿਆ ਹੋਇਆ ਇਹਨਾਂ ਨੇ। ਸੋ ਬਾਕੀ ਜੋ ਇਸ ਨਗਰ ਦੀ ਸੰਗਤ ਦਾ ਵਿਚਾਰ ਹੋਊਗਾ, ਉਹ ਭਾਈ ਸਾਹਿਬ ਨੇ ਦੱਸਿਆ ਵੀ ਅਸੀਂ ਉਹਨਾਂ ਨਾਲ ਰਲ ਕੇ ਇਹਦੇ ਬਾਰੇ ਸੋਚਾਂਗੇ ਕੀ ਕਰਨਾ ਹੈ। ਤੇ ਪਰ ਇਹ ਬਹੁਤ ਵੱਡੀ ਗੱਲ ਆ ਵੀ ਇਹਨਾਂ ਨੇ ਉਸ ਚੀਜ਼ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ, ਭਾਵੇਂ ਕਿ ਇਹ ਕਾਫੀ ਸਾਲਾਂ ਬਾਅਦ ਜ਼ਮੀਨ 'ਚੋਂ ਇਹਨਾਂ ਨੂੰ ਪ੍ਰਾਪਤ ਹੋਈ ਆ, ਕਿਉਂਕਿ ਗੁਰੂ ਸਾਹਿਬ ਜਦੋਂ ਇਸ ਮਾਲਵੇ ਇਲਾਕੇ 'ਚ ਵਿਚਰੇ ਆ, ਜ਼ਿਆਦਾ ਕਰਕੇ ਸੋਲਾਂ ਸੌ ਅਠਾਸੀ ਵਿਕਰਮੀ ਨੂੰ ਇਸ ਇਲਾਕੇ ਦੇ ਵਿੱਚ ਵਿਚਰਦੇ ਰਹੇ ਆ, ਤੇ ਉਦੋਂ ਤੋਂ ਲੈ ਕੇ ਜਦੋਂ ਇਹਨਾਂ ਨੇ ਗੁਰਦੁਆਰਾ ਸਾਹਿਬ ਦੀ ਨਿਉ ਪੱਟੀ, ਉਦੋਂ ਇਹ ਜ਼ਮੀਨ ਦੇ ਵਿੱਚੋਂ ਇਹਨਾਂ ਨੂੰ ਮਿਲੀ ਆ, ਕਿੰਨੇ ਸਾਲਾਂ ਬਾਅਦ ਮਿਲੀ ਆ, ਪਰ ਫਿਰ ਵੀ ਇਹਨਾਂ ਨੇ ਇਸ ਨੂੰ ਸੰਭਾਲ ਕੇ ਰੱਖਿਆ ਹੋਇਆ ਹੈ। ਸੋ ਉਮੀਦ ਕਰਦਾ ਆਪ ਜੀ ਨੂੰ ਇਹ ਜਾਣਕਾਰੀ ਬਹੁਤ ਚੰਗੀ ਲੱਗੇਗੀ ਤੇ ਸਤਿਗੁਰੂ ਸੱਚੇ ਪਾਤਸ਼ਾਹ ਇਸੇ ਤਰ੍ਹਾਂ ਗੁਰਸਿੱਖੀ ਜੀਵਨ ਬਖਸ਼ਣ, ਸਾਰਿਆਂ ਨੂੰ ਆਪਣੇ ਚਰਨਾਂ ਨਾਲ ਜੋੜ ਕੇ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।